ਹਾਂਜੀ ਪ੍ਰਧਾਨ ਜੀ, ਅੱਜ ਕਾਂਗਰਸ ਪਾਰਟੀ ਨੇ ਦੁਬਾਰਾ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਹੈ ਜੀ ਫਰੀਦਕੋਟ ਦੀ, ਤਾਂ ਕੀ ਕਹਿਣਾ ਚਾਹੋਗੇ?
ਸਿੰਗਲਾ ਜੀ, ਪਹਿਲਾਂ ਸਤਿ ਸ਼੍ਰੀ ਅਕਾਲ। ਜ਼ਿੰਮੇਵਾਰੀ ਸੌਂਪੀ ਹੈ, ਇੱਕ ਸੇਵਾ ਦੀ ਸੇਵਾ ਕਰਨੀ ਹੈ। ਪਹਿਲਾਂ ਵੀ ਸਤਿਕਾਰਯੋਗ ਜ਼ਿਲ੍ਹੇ ਦੀ ਸੀਰੀ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਆ, ਉਹਨੂੰ ਨਾਲ ਲੈ ਕੇ ਤੇ ਬੂਥ ਲੈਵਲ ਤੱਕ ਦੇ ਵਰਕਰਾਂ ਨੂੰ ਨਾਲ ਲੈ ਕੇ ਸੇਵਾ ਕੀਤੀ ਲਗਭਗ ਚਾਰ ਸਾਲ ਦੇ ਸਾਲ। ਇੱਕ ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ ਸੰਗਠਨ ਸਰਜਨ ਅਭਿਆਨ ਤਹਿਤ ਪੂਰੇ ਦੇਸ਼ ਅੰਦਰ ਇੱਕ ਮੁਹਿੰਮ ਚੱਲੀ ਸੀ। ਉਸ ਮੁਹਿੰਮ ਦੇ ਤਹਿਤ ਪਿਛਲੇ ਸਮੇਂ 'ਚ ਪੰਜਾਬ 'ਚ ਵੀ ਅਬਜ਼ਰਵਰ ਸਾਹਿਬਾਨ ਇੱਥੇ ਆਏ ਸੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਮੱਲਿਕਾਰਜੁਨ ਖੜਗੇ ਜੀ ਦਾ ਔਰ ਰਾਹੁਲ ਗਾਂਧੀ ਜੀ ਦਾ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦਾ, ਸਾਹਿਬ ਪ੍ਰਤਾਪ ਸਿੰਘ ਜੀ ਬਾਜਵਾ ਜੀ ਦਾ ਤੇ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਪਿਛਲੇ ਕੰਮ ਨੂੰ ਦੇਖਦਿਆਂ ਹੋਇਆਂ ਮੇਰੇ ਕੰਮ ਤੇ ਵਿਸ਼ਵਾਸ ਕੀਤਾ ਹੈ। ਤੇ ਮੈਂ ਜਿੱਥੇ ਪਾਰਟੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਤੇ ਮੇਰਾ ਫਰਜ਼ ਵੀ ਬਣਦਾ ਹੈ ਕਿ ਦੋ ਹਜ਼ਾਰ ਸਤਾਈ ਚ ਜੋ ਚੋਣ ਆਉਣ ਜਾ ਰਹੀ ਹੈ, ਫਰੀਦਕੋਟ ਜ਼ਿਲ੍ਹੇ ਦੇ ਅੰਦਰ ਤਿੰਨ ਵਿਸ- ਵਿਧਾਨ ਸਭਾ ਦੀਆਂ ਸੀਟਾਂ ਨੇ। ਸਾਡਾ ਪੂਰੀ ਜ਼ਿਲ੍ਹਾ ਕਾਂਗਰਸ ਦੀ ਪੂਰੀ ਟੀਮ ਦਾ ਯਤਨ ਹੋਏਗਾ ਕਿ ਤਿੰਨ ਦੀਆਂ ਤਿੰਨ ਸੀਟਾਂ ਜਿੱਤ ਕੇ ਅਸੀਂ ਕਾਂਗਰਸ ਪਾਰਟੀ ਦੇ ਝੋਲੀ ਚ ਪਾਈਏ, ਤਾਂ ਕਿ ਦੋ ਹਜ਼ਾਰ ਸਤਾਈ ਚ ਸਰਕਾਰ ਆ ਸਕੇ। ਮੇਰਾ ਸੱਚੇ ਦਿਲੋਂ ਚਾਰ ਸਾਲ ਪਹਿਲਾਂ ਵੀ ਇਹ ਯਤਨ ਰਿਹਾ ਹੈ ਤੇ ਮੈਂ ਬਣਦਾ ਫਰਜ਼ ਨਿਭਾਇਆ ਹੈ। ਬੂਥ ਕਮੇਟੀਆਂ, ਬਲਾਕ ਕਮੇਟੀਆਂ, ਬਲਾਕਾਂ ਦੇ ਪ੍ਰਧਾਨ ਸਾਹਿਬ, ਮੰਡਲ ਕਮੇਟੀਆਂ, ਜ਼ਿਲ੍ਹੇ ਦੀਆਂ ਕਮੇਟੀਆਂ, ਦਰਜਾ ਦਰਜਾ ਜਿੰਨੇ ਵੀ ਸਾਡੇ, ਚਾਹੇ ਇੰਟਕ, ਪੰਚਾਇਤੀ ਰਾਜ ਸੈੱਲ, ਕਿਸਾਨ ਸੈੱਲ, ਮਹਿਲਾ ਮੰਡਲ, ਬੀਸੀ ਸੈੱਲ, ਇੰਟਰਗੁਰੁੱਪ, ਸਾਰਿਆਂ ਨੂੰ ਮੈਂ ਨਾਲ ਲੈ ਕੇ ਚੱਲਣ ਦਾ ਯਤਨ ਕੀਤਾ ਹੈ। ਤੇ ਹੁਣ ਜਿਹੜਾ ਸਾਡੇ ਕੋਲੇ ਲਗਭਗ ਸਵਾ ਕੁ ਸਾਲ ਦਾ ਸਮਾਂ ਹੈ, ਇਹਦੇ 'ਚ ਸਾਡੀ ਟੀਮ ਦਿਨ ਪਰ ਰਾਤ ਇੱਕ ਕਰਕੇ ਤਿੰਨੇ ਦੀਆਂ ਤਿੰਨੇ ਸੀਟਾਂ ਅਸੀਂ ਕਾਂਗਰਸ ਨੂੰ ਜਿਤਾਉਣ ਦਾ ਯਤਨ ਕਰਾਂਗੇ। ਸਾਡਾ ਫਰਜ਼ ਬਣਦਾ ਹੈ। ਤੁਸੀਂ ਸ਼ਬਦ ਵਰਤਿਆ ਵੀ ਕਿ ਪ੍ਰਧਾਨ ਤੁਸੀਂ ਬਣੇ, ਮੈਂ ਪ੍ਰਧਾਨ ਨਹੀਂ, ਮੈਂ ਪਿਛਲੇ ਸਮੇਂ ਤੋਂ ਵੀ ਬਤੌਰ ਕਾਂਗਰਸ ਦਾ ਨਿਮਾਣਾ ਵਰਕਰ ਤੇ ਇੱਕ ਸੇਵਾਦਾਰ ਹੋਣ ਤੇ ਕੰਮ ਕੀਤਾ ਹੈ। ਮੇਰਾ ਯਤਨ ਰਿਹਾ ਹੈ, ਜਿਹੜੇ ਪਰਿਵਾਰ ਲੰਮੇ ਸਮੇਂ ਤੋਂ ਟਕਸਾਲੀ ਪਰਿਵਾਰ ਸੀਗੇ, ਘਰਾਂ 'ਚ ਬੈਠੇ ਸੀ, ਉਹਨਾਂ ਨੂੰ ਕਾਂਗਰਸ ਦੇ ਦਫ਼ਤਰ ਲੈ ਕੇ ਆਏ ਹਾਂ। ਹੁਣ ਵੀ ਮੈਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਰਜਾ ਬਦਰਜਾ ਤੇ ਬੂਥ ਲੈਵਲ ਤੱਕ ਵੋਟ ਬਣਾਉਣ ਵਾਲਾ ਤੇ ਵੋਟ ਪਾਉਣ ਵਾਲਾ ਨਾਲ ਲੈ ਕੇ ਅਸੀਂ ਕਾਂਗਰਸ ਦਾ ਝੰਡਾ ਫਰੀਦਕੋਟ ਜ਼ਿਲ੍ਹੇ 'ਚ ਬੁਲੰਦ ਕਰਾਂਗੇ। ਇੰਨਾ ਕਹਿੰਦਾ ਹੋਇਆ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ, ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੇਰੇ ਪਿਛਲੇ ਦਿਨਾਂ ਦੀ ਕੀਤੀ ਸੇਵਾ ਦਾ ਕਦਰ ਕੀਤੀ ਹੈ, ਤੇ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਧੰਨਵਾਦ।